ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਆਪਾਂ ਹੁਣ ਥੋੜ੍ਹੀ ਜਿਹੀ ਵਿਚਾਰ ਕਰਨੀ ਹੈ। ਸੋ ਬੇਨਤੀ ਪਹਿਲਾਂ ਹੀ ਕਰ ਦੇਵਾਂ ਕਿ ਨਾਲੇ ਆਪਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ, ਨਾਲੇ ਲਾਈਕ, ਨਾਲੇ ਸ਼ੇਅਰ, ਨਾਲੇ ਆਪਾਂ ਹੋਰਾਂ ਨੂੰ ਵੀ ਦੱਸਣਾ ਹੈ। ਅੱਜ ਆਪਾਂ ਥੋੜ੍ਹੀ ਜਿਹੀ ਵਿਚਾਰ ਕਰਨ ਦਾ ਯਤਨ ਕਰਦੇ ਹਾਂ ਕਿ ਸਿੱਖੀ ਸਿਧਾਂਤ ਕੀ ਹੈ। ਸੋ ਆਓ ਆਪਾਂ ਇੱਕ ਸਿੱਖੀ ਸਿਧਾਂਤ ਕਿਤਾਬ ਲਿਖੀ ਗਈ ਹੈ, ਉਹ ਉਹਨਾਂ ਦੇ ਲਿਖਾਰੀ ਹਨ ਕਿਸ਼ਨ ਸਿੰਘ, ਉਹਨਾਂ ਨੇ ਪ੍ਰਕਾਸ਼ਿਤ ਕੀਤੀ ਹੈ। ਸੋ ਸਿੱਖ ਧਰਮ ਦਾ ਮੂਲ ਸਿਧਾਂਤ ਕੀ ਹੈ? ਕਿਉਂਕਿ ਸਿੱਖ ਧਰਮ ਦੇ ਤਿੰਨ ਬੁਨਿਆਦੀ ਥੰਮ੍ਹ ਹਨ: ਨਾਮ ਜਪਣਾ, ਕਿਰਤ ਕਰਨਾ ਤੇ ਵੰਡ ਕੇ ਛਕਣਾ। ਇਹ ਸਿੱਖੀ ਸਿਧਾਂਤ ਹੈ। ਇਹਨਾਂ ਥੰਮ੍ਹਾਂ ਉੱਤੇ ਸਿੱਖ ਧਰਮ ਦੀ ਜੋ ਅਸਲ ਸੱਤ ਹੈ ਉਹ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਇੱਕ ਅਕਾਲ ਪੁਰਖ ਵਿੱਚ ਅਟਲ ਵਿਸ਼ਵਾਸ ਜੋ ਗੁਰੂ ਦੀ ਕਿਰਪਾ ਦੁਆਰਾ ਜਾਣਿਆ ਜਾਂਦਾ, ਪਾਇਆ ਜਾ ਸਕਦਾ ਹੈ। ਪਰਮਾਤਮਾ, ਈਸ਼ਵਰ, ਪ੍ਰਭੂ, ਅਕਾਲ ਪੁਰਖ, ਵਾਹਿਗੁਰੂ, ਹਰੀ, ਰਾਮ, ਅੱਲਾ, ਗੋਡ, ਵੱਖ-ਵੱਖ ਬੋਲੀ ਵਾਲਿਆਂ ਨੇ ਆਪਣੀ ਬੋਲੀ ਅਨੁਸਾਰ ਜਿਸ ਦੇ ਨਾਂ ਰੱਖੇ ਹੋਏ ਹਨ। ਕੋਈ ਰਾਮ ਆਖਦਾ ਹੈ, ਕੋਈ ਕੁਝ ਆਖਦਾ ਹੈ, ਕੋਈ ਬੀਠਲ ਆਖਦਾ ਹੈ, ਕੋਈ ਸਰਬ ਵਿਆਪਕ, ਕੋਈ ਅੰਤਰਜਾਮੀ। ਗੁਰੂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿੰਨੇ ਨਾਮ ਹਨ, ਜਾਪ ਸਾਹਿਬ ਦੇ ਵਿੱਚ ਕਿੰਨੇ ਨਾਮ ਹਨ, ਉਹ ਆਪਾਂ ਵੀਡੀਓ ਲੰਮੀ ਹੋ ਜਾਣੀ ਹੈ। ਸੋ ਆਪ ਜੀ ਜਾਪ ਸਾਹਿਬ ਨੂੰ ਪੜ੍ਹਦੇ ਹੋ, ਉਹਦੇ ਵਿੱਚ ਸਾਰੇ ਨਾਮ ਹੈ, ਜਲੇ ਹੈ, ਥਲੇ ਹੈ, ਅਪੀਤ ਹੈ, ਅਭੈ ਹੈ, ਪ੍ਰਭੂ ਹੈ, ਅਜੂ ਹੈ, ਇਸ ਤਰ੍ਹਾਂ ਚਤਰ ਚੱਕਰਵਰਤੀ, ਚੱਕਰ ਭੁਗਤੇ, ਕਿਤਨੇ ਨਾਮ ਹਨ। ਗੁਰੂ ਮਹਾਰਾਜ ਨੇ ਕਹਤਾ ਹਮਰੀ ਜਿਹਵਾ ਏਕ, ਇੱਕ ਜਿਹਵਾ ਦੇ ਨਾਲ ਕਬੀਰ ਸਾਹਿਬ ਤੇ ਇਹ ਕਹਿੰਦੇ ਹਨ, ਕਬੀਰ ਸਾਤ ਸਮੁੰਦਰ ਮਸ ਕਰੂੰ, ਕਲਮ ਕਰੂੰ ਬਨਰਾਏ, ਬਸ ਉਹਦਾ ਕਾਗਜ਼ ਜੋ ਕਰੂੰ ਹਰ ਜਸ ਲਿਖ ਨਾ ਜਾਏ। ਉਹਦੀ ਉਪਮਾ, ਉਹਦੀ ਵਡਿਆਈ ਲਿਖੀ ਨਹੀਂ ਜਾਂਦੀ, ਨਹੀਂ ਜਾ ਸਕਦੀ, ਜਿਤਨੇ ਵੀ ਮਰਜ਼ੀ ਯਤਨ ਕਰ ਲਓ। ਸੋ ਸਮੁੱਚੀ ਸੰਸਾਰਕ ਬਣਤਰ ਉਸਦੀ ਰਚਨਾ ਹੈ ਅਤੇ ਸਮੁੱਚੀ ਰਚਨਾ ਵਿੱਚ ਪਰਮਾਤਮਾ ਆਪ ਹੀ ਰਮਿਆ ਹੋਇਆ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਦੇਖੋ, ਉਹ ਆਪਾਂ ਨੂੰ ਹਰ ਥਾਂ ਪੜ੍ਹਾਈ ਹੈ, ਸੰਬੋਧਨ ਕਰਦੇ ਹਨ ਕਿ ਸਾਹਿਬ ਮੇਰਾ ਇੱਕੋ ਹੈ, ਇੱਕੋ ਹੈ ਭਾਈ, ਇੱਕੋ ਹੈ। ਊਠਤ ਬੈਠ ਸੋਭ ਜਗਤ ਸਦਾ ਸਦਾ ਹਰ ਧਿਆਈਏ। ਜਲ ਥਲ ਮਹੀਅਲ ਪੂਰਨ ਸੁਆਮੀ, ਸਗਲ ਘਟਾਂ ਕਾ ਅੰਤਰਜਾਮੀ। ਇਸ ਤਰ੍ਹਾਂ ਭਾਈ ਗੁਰਦਾਸ ਜੀ ਵੀ ਕਹਿੰਦੇ ਹਨ ਕਿ ਉਸ ਪ੍ਰਭੂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਉਸ ਦੀ ਜੋ ਨਾਮ ਹਨ ਉਹ ਬਹੁਤ ਹਨ, ਪਰ ਸਿੱਖ ਸਿਧਾਂਤ ਦਾ ਜੋ ਮੂਲ ਹੈ, ਜੋ ਵਿਚਾਰਧਾਰਾ ਹੈ, ਉਹ ਇੱਕ ਹੈ ਕਿ ਪਰਮਾਤਮਾ ਇੱਕੋ ਹੀ ਹੈ। ਇੱਕੋ ਹੀ ਪਰਮਾਤਮਾ ਸਾਨੂੰ ਪੈਦਾ ਕਰਨ ਵਾਲਾ ਹੈ। ਇੱਕੋ ਹੀ ਪਰਮਾਤਮਾ ਸਾਡਾ ਹੈ ਜੋ ਸ਼ਬਦ ਗੁਰੂ ਹੈ, ਗੁਰੂ ਗ੍ਰੰਥ ਸਾਹਿਬ, ਉਹ ਵੀ ਸਾਨੂੰ ਇਹੀ ਉਪਦੇਸ਼ ਦਿੰਦੇ ਹਨ। ਸਿੱਖ ਧਰਮ ਦੀ ਵਿਚਾਰਧਾਰਾ ਗੁਰਮਤਿ ਸਮੂਹ ਸੰਸਾਰ ਦਾ ਕਰਤਾ, ਰਚਨਹਾਰ, ਪ੍ਰਤਿਪਾਲਕ ਤੇ ਸੰਘਰਸ਼ ਸੰਘਾਰਕ ਇੱਕ ਅਕਾਲ ਪੁਰਖ ਨੂੰ ਮੰਨਦੀ ਹੈ, ਸਵੀਕਾਰਦੀ ਹੈ, ਜਿਸ ਦਾ ਪ੍ਰਕਾਸ਼ ਸਿਰਫ ਆਪਣੇ ਆਪ ਤੋਂ ਹੈ। ਬ੍ਰਹਮ ਦਿਸੈ ਬ੍ਰਹਮ ਸੁਣੀਐ, ਏਕ ਏਕ ਬਖਾਣੀਐ, ਆਤਮ ਪਸਾਰਾ ਕਰਨੇ ਹਾਰਾ, ਪ੍ਰਭ ਬਿਨ ਨਹੀਂ ਜਾਣੀਏ। ਸੋ ਮਹਾਰਾਜ ਕਹਿੰਦੇ ਹਨ, ਉਸ ਕਰਤੇ ਅਕਾਲ ਪੁਰਖ ਦੀ ਰਚਨਾ ਉਸਦੇ ਆਪਣੇ ਹੁਕਮ ਅਨੁਸਾਰ ਉਹਦੇ ਅਧੀਨ ਚੱਲਦੀ ਹੈ। ਆਪੇ ਤਖਤ ਰਚਾਇਨ ਆਕਾਸ਼ ਪਤਾਲਾ। ਸੋ ਗੁਰਮਤਿ ਕਿਸੇ ਵੀ ਦੇਵੀ ਦੇਵਤਿਆਂ ਨੂੰ ਨਹੀਂ ਪ੍ਰਵਾਨਦੀ। ਗੁਰਮਤਿ ਸ਼ਬਦ ਕਰਤੇ ਦੀ ਸਿਫਤ ਸਲਾਹ ਅਤੇ ਉਸਦੇ ਉਸ ਨਾਲ ਮੇਲ ਮਿਲਾਪ ਦਾ ਉਪਦੇਸ਼ ਗੁਰੂ ਨੂੰ ਅਤੇ ਜੀਵ ਆਤਮਾ ਨੂੰ ਸ਼ਬਦ ਗੁਰੂ ਦਾ ਸਿੱਖ ਸਵੀਕਾਰਦੀ ਹੈ। ਆਤਮਾ ਇਸ ਸਰੀਰ ਤੋਂ ਇੱਕ ਮਸ਼ੀਨ ਦੇ ਤੌਰ ਤੇ ਕੰਮ ਲੈਂਦੀ ਹੈ। ਗੁਰਮਤਿ ਪ੍ਰਾਣੀ ਜੀਵਨ ਦੇ ਮਨੁੱਖੀ ਸਰੀਰ ਨੂੰ ਵਰਤੋਂ ਨਾਲ ਇੱਕ ਸਾਧਨ ਮੰਨਦੀ ਹੈ। ਇੱਕ ਉਹ ਵਰਤਣ ਵਾਲਾ ਸਾਧਨ ਹੈ ਸਰੀਰ, ਆਤਮਾ। ਗੁਰਮਤਿ ਕਹਿੰਦੇ ਹਨ ਕਿ ਜੇ ਇਹ ਸਰੀਰ ਹੈ, ਇਹ ਪਰਮਾਤਮਾ ਨੂੰ ਮਿਲਣ ਦਾ ਇੱਕ ਜ਼ਰੀਆ ਮਿਲ ਮਿਲਿਆ ਹੈ, ਇੱਕ ਸਾਧਨ ਮਿਲਿਆ ਹੈ। ਸੋ ਇਸ ਬਿਨਸਨਹਾਰ ਸਰੀਰ ਨੂੰ ਗੁਰੂ ਜਾਂ ਚੇਲਾ ਨਹੀਂ ਮੰਨਿਆ ਜਾ ਸਕਦਾ। ਗੁਰੂ ਨਾਨਕ ਨੇ ਉੱਚੇ ਤੇ ਸੁੱਚੇ ਕਿਰਦਾਰ ਵਾਲਾ ਸਿੱਖ ਬਣਾਉਣ ਲਈ ਇਸ ਨੂੰ ਦਸ ਜਾਮਿਆਂ ਵਿੱਚ ਦੋ ਸੌ ਪੈਂਤੀ ਚਾਲੀ ਸਾਲ ਦੀ ਘਾਲਣਾ ਘਾਲੀ।
ਇਤਨਾ ਸਮਾਂ ਲੱਗਿਆ ਸਿੱਖ ਬਣਾਉਣ ਤੇ। ਤੇ ਅਸੀਂ ਅੱਜ ਕੱਲ੍ਹ ਸਿੱਖ ਬਣਨਾ ਹੋਵੇ ਦੋ ਮਿੰਟ ਵਿੱਚ ਕੱਪੜੇ ਪਾ ਕੇ, ਬਾਣਾ ਪਾ ਕੇ, ਵਰਦੀ ਪਾ ਕੇ, ਪਰ ਨਹੀਂ, ਸਿੱਖ ਬਣਨ ਨੂੰ ਤੇ ਸਾਰਾ ਜੀਵਨ ਲੱਗ ਜਾਂਦਾ ਹੈ। ਮਹਾਰਾਜ ਕਹਿੰਦੇ ਹਨ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਉਹੀ ਸਿੱਖੀ ਕਿਰਦਾਰ ਬਣਾਈ ਰੱਖਣ ਲਈ ਇਸ ਨੂੰ ਪ੍ਰੇਰਦੀ ਹੈ ਅਤੇ ਸਿੱਖਿਆ ਦਿੰਦੀ ਹੈ। ਸੱਚੋ ਉਰੇ ਸਭ ਕੋ ਉੱਪਰ ਸੱਚ ਆਚਾਰ। ਗੁਰਮਤਿ ਊਚ ਨੀਚ ਜਾਤ ਪਾਤ ਰੰਗ ਨਸਲ ਤੇ ਉਹ ਨਿਰਲੇਪ ਹੈ। ਸਭੇ ਸਾਂਝੀਵਾਲ ਸਦਾਇਨ ਤੂੰ ਕਿਸੇ ਨ ਦਿਸੈ ਬਾਹਰਾ ਜੀਉ। ਮੰਦਾ ਕਿਸ ਨੂੰ ਆਖੀਐ ਜਾਂ ਸਾਹਿਬਨਾ ਸਾਹਿਬ ਏਕ। ਗੁਰਮਤਿ ਗਿਆਨ ਵਿਹੂਣੇ ਅਗਿਆਨਤਾ ਵਸ ਕੀਤੇ ਹੋਏ ਹਰ ਕਰਮ ਕਾਂਡ ਅਤੇ ਰੂਹ ਰਹੁ ਰੀਤੀ ਦਾ ਪੂਰੀ ਤਰ੍ਹਾਂ ਖੰਡਨ ਨਾ ਮਨਜ਼ੂਰ ਕਰਦੀ ਹੈ। ਅੰਧੇ ਅਗਿਆਨ ਵਿਹੂਣੇ ਅਗਿਆਨੀ ਮੂਰਖ। ਗੁਰਮਤਿ ਸਿਰਫ ਸੱਚੀ ਗੁਰਬਾਣੀ, ਪ੍ਰਭੂ ਦੀ ਸਿਫਤ ਸਲਾਹ ਅਤੇ ਗਿਆਨ ਗੁਰਮਤਿ ਦੀ ਵਿਚਾਰ ਉੱਤੇ ਆਧਾਰਿਤ ਹੈ। ਸ਼ਬਦ ਸਰੂਪ ਗੁਰੂ ਗ੍ਰੰਥ ਸਾਹਿਬ ਦਾ ਉਪਦੇਸ਼ ਸੰਸਾਰ ਦੀ ਸਮੂਹ ਮਨੁੱਖਤਾ ਲਈ ਕਲਿਆਣਕਾਰੀ ਹੈ। ਗੁਰਮਤਿ ਅਨੁਸਾਰ ਸੱਚ ਅਕਾਲ ਪੁਰਖ ਧਰਮ ਗਿਆਨ ਨਾਲੋਂ ਟੁੱਟਿਆ ਪ੍ਰਾਣੀ ਮਨਮੁਖ, ਨਿਗੁਰਾ, ਅਗਿਆਨੀ ਅਤੇ ਅੰਧ ਵਿਸ਼ਵਾਸੀ ਹੈ। ਸਿੱਖਾਂ ਸਿੱਖ ਧਰਮ ਦੀ ਵਿਚਾਰਧਾਰਾ ਮਨ ਸੁਰਤ ਨੂੰ ਅਕਾਲ ਪੁਰਖ ਦੀ ਯਾਦ ਵਿੱਚ ਜੋੜਨ, ਹੱਥਾਂ ਨਾਲ ਸੁਚੱਜੀ ਕਿਰਤ ਕਰਨ, ਲੋੜਵੰਦ ਦੀ ਸਹਾਇਤਾ ਕਰਦਿਆਂ ਗ੍ਰਹਿਸਤੀ ਜੀਵਨ ਜਿਉਣ ਦਾ ਉਪਦੇਸ਼ ਬਖਸ਼ਦੀ ਹੈ ਅਤੇ ਗ੍ਰਹਿਸਤੀ ਜੀਵਨ ਤੋਂ ਭੱਜ ਕੇ ਮੰਗ ਖਾਣਿਆਂ ਨੂੰ ਮੂੰਹ ਨਹੀਂ ਲਾਉਂਦੀ। ਗੁਰਮਤਿ ਇਹ ਕਹਿੰਦੀ ਹੈ, ਕਿਰਤ ਕਾਏ ਕਰੇ ਕਿ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਸਿੱਖ ਧਰਮ ਦੀ ਵਿਚਾਰਧਾਰਾ ਆਵਾਗੁਣ ਫਿਰ ਫਿਰ ਜੂਨੀ ਪਾਈਐ ਬਿਸ਼ਟਾ ਅੰਦਰ ਬਿਸ਼ਟਾ ਸਦਾ ਖੁਆਰ ਨੂੰ ਸਵੀਕਾਰਦੀ ਹੈ, ਪਰ ਗੁਰੂ ਬਾਣੀ ਇਸ ਆਵਾਗੁਣ ਤੋਂ ਮੁਕਤੀ ਦਾ ਰਸਤਾ ਸਿਖਾਉਂਦੀ ਹੈ। ਗੁਰਮਤਿ ਦੀ ਵਿਚਾਰਧਾਰਾ ਰਜੋ ਗੁਣ ਮੋਹ ਮਾਇਆ ਹੰਕਾਰ, ਸਤੋ ਗੁਣ ਕਲਾ ਭਲਾ ਆਦਰ ਸਨਮਾਨ ਅਤੇ ਤਮੋ ਗੁਣ ਥੱਕਿਆ ਹੰਭਿਆ ਨਿਰਾਸ਼ਵਾਦੀ ਤਿੰਨਾਂ ਗੁਣਾਂ ਨੂੰ ਰੱਦ ਕਰਕੇ ਸਹਿਜ ਅਵਸਥਾ ਵਿੱਚ ਵਿਚਰਨ ਦਾ ਉਪਦੇਸ਼ ਦਿੰਦੀ ਹੈ। ਗੁਰਮਤਿ ਅਨੁਸਾਰ ਕਿਸੇ ਵੱਖਰੀ ਦੁਨੀਆ ਵਿੱਚ ਪਰਮਾਤਮਾ ਦਾ ਬਣਾਇਆ ਨਰਕ, ਸੁਰਗ ਜਾਂ ਕੋਈ ਵੱਖਰੀ ਕਚਹਿਰੀ ਨਹੀਂ।
ਸਿੱਖ ਵਿਚਾਰਧਾਰਾ ਅਨੁਸਾਰ ਗੁਰੂ ਨੇ ਗੁਰੂ ਸ਼ਬਦ ਰਾਹੀਂ ਸਿੱਖ ਨੂੰ ਅਕਾਲ ਪੁਰਖ ਬਾਰੇ ਗਿਆਨ ਦੇ ਕੇ ਆਪ ਇੱਕ ਪਾਸੇ ਹੋ ਜਾਣਾ ਹੈ ਅਤੇ ਸਿੱਖ ਨੂੰ ਇਸ ਕਾਬਲ ਬਣਾਉਣਾ ਹੈ ਕਿ ਉਹ ਅਕਾਲ ਪੁਰਖ ਨਾਲ ਭੇਦ ਹੋ ਸਕੇ। ਇਹ ਗੁਰੂ ਬਾਣੀ ਦਾ ਜੋ ਸਿਧਾਂਤ ਹੈ ਉਹ ਹੈ। ਗੁਰਮਤਿ ਵਿਚਾਰਧਾਰਾ ਧਰਮ ਅਤੇ ਰਾਜਨੀਤੀ, ਪੀਰੀ ਤੇ ਮੀਰੀ, ਭਗਤੀ ਤੇ ਸ਼ਕਤੀ, ਸੰਤ ਤੇ ਸਿਪਾਹੀ ਦਾ ਸੁਮੇਲ ਹੈ। ਪਰ ਰਾਜਨੀਤੀ ਧਰਮ ਦੀ ਨਿਗਰਾਨੀ ਹੇਠ ਹੋਵੇ, ਧਰਮ ਤੇ ਉੱਤੇ ਕਾਬਜ਼ ਨਾ ਜਾਂ ਭਾਰੂ ਨਹੀਂ ਹੋ ਹੋਣੀ ਚਾਹੀਦੀ। ਗੁਰਮਤਿ ਵਿਪਰ ਅਤੇ ਕਲਪਨਾਤਮਕ ਤੀਰਥਾਂ ਉੱਪਰ ਇਸ਼ਨਾਨ ਕਰਨ ਨਾਲ ਪਾਪਾਂ ਦੇ ਦੋਸ਼ ਤੋਂ ਮੁਕਤ ਹੋਣ ਦਾ ਖੰਡਨ ਕਰਦੀ ਹੈ। ਏ ਮਨ ਕਾਸੀ ਸਭ ਤੀਰਥ, ਸਿਮਰਤ ਸਤਿਗੁਰ ਦੀਆ ਬੁਝਾਏ। ਅੱਠ ਅੱਠ ਸਠ ਤੀਰਥ ਤੇ ਸੰਗ ਰਹੈ, ਜਿਨ ਹਰ ਹਿਰਦੇ ਰਹਿਆ ਸਮਾਏ। ਕਵਨ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦਊ ਰਾਧੇ। ਹਮ ਕਾਹੂ ਕੀ ਕਾਣ ਨ ਕਰਤੇ, ਆਪਣੇ ਗੁਰ ਪ੍ਰਸਾਦੇ। ਮੁਕਤ ਭੁਗਤ ਜੁਗਤ ਤੇਰੀ ਸੇਵਾ, ਜਿਸ ਤੂੰ ਆਪ ਕਰਾਹੇ। ਤਹਾਂ ਵੈਕੁੰਠ ਜਹ ਕੀਰਤਨ ਤੇਰਾ, ਤੂੰ ਆਪੇ ਸਰਦਾ ਲਾਹੇ। ਸੋ ਆਓ ਇੰਨੀਆਂ ਕੁ ਬੇਨਤੀਆਂ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ। ਸੋ ਅੱਗੇ ਗੁਰੂ ਮਹਾਰਾਜ ਜੋ ਚਾਹੁਣਗੇ ਵਿਚਾਰ ਆਪਾਂ ਉਹ ਕਰਾਂਗੇ, ਆਪ ਜੀ ਨੂੰ ਸਰਵਣ ਕਰਾਈ ਜਾਵੇਗੀ। ਸੋ ਇਹ ਹੋਈਆਂ ਭੁੱਲਾਂ, ਸਾਧ ਸੰਗਤ, ਬਹੁਤ ਵੱਡਾ ਜੋ ਗੁਰੂ ਮਹਾਰਾਜ ਨੇ ਆਪਣਾ ਦਰਜਾ ਬਖਸ਼ਿਆ ਹੈ, ਰੁਤਬਾ ਬਖਸ਼ਿਆ ਹੈ, ਬਖਸ਼ਣਯੋਗ ਹੈ। ਅਣਜਾਣ ਬੱਚੇ ਹਾਂ, ਹੌਸਲਾ ਅਫਜ਼ਾਈ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ ਤੇ ਨਾਲ ਹੀ ਹੋਰਾਂ ਨੂੰ, ਭੈਣਾਂ ਭਰਾਵਾਂ ਨੂੰ ਇਹ ਵੀਡੀਓ ਭੇਜੋ। ਸੋ ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਦੀਪ ਸਿੰਘ ਯੂਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।